ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ everyday with Shamsher channel ਤੇ। ਮੈਂ ਤੁਹਾਡਾ ਆਪਣਾ ਸ਼ਮਸ਼ੇਰ। ਤੇ ਅੱਜ ਖੇਤ ਆ ਕੇ ਜਦੋਂ ਦੇਖਿਆ, ਖੇਤਾਂ 'ਚ ਕਾਫੀ ਗਿੱਲ ਆ, ਤੇ ਹੁਣ ਅਸੀਂ ਐਂ ਕਨਫਿਊਜ਼ ਆ ਵੀ ਇਹਨੂੰ ਪਾਣੀ ਲਾਈਏ ਜਾਂ ਕਿਵੇਂ ਕਰੀਏ, ਕਿਉਂਕਿ ਇਹ ਹਫਤੇ ਤੱਕ ਆਪਣੀ ਜੀਰੀ ਪੱਕੀ ਪਈ ਆ, ਕੋਈ ਇੱਕ ਦੋ ਇੱਕ ਦੋ ਦਾਣੇ ਹਰੇ ਨੇ। ਤਾਂ ਇਹਦੇ ਵਿੱਚ ਇਹ ਕਨਫਿਊਜ਼ਨ ਹੋ ਗਈ, ਜਿਹੜਾ ਮੀਂਹ ਪੈ ਗਿਆ ਇਹ ਇਸ ਤਰ੍ਹਾਂ ਨਾਲ ਪੈ ਗਿਆ ਵੀ ਨਾ ਤਾਂ ਆਪਾਂ ਪਾਣੀ ਲਾਉਣ ਜੋਗੇ ਹਾਂ, ਨਾ ਛੱਡਣ ਜੋਗੇ ਹਾਂ। ਜੇ ਛੱਡਦੇ ਹਾਂ ਫਿਰ ਮਨ 'ਚ ਡਰ ਹੈ ਵੀ ਕਿਤੇ ਇਹਦੀ ਗਿੱਲ ਨਾ ਚਲੀ ਜਾਵੇ। ਹਜੇ ਕਣਕ ਬੀਜਣ 'ਚ ਘੱਟੋ ਘੱਟ ਪੱਚੀ ਤੀਹ ਦਿਨ ਪਏ ਨੇ, ਤਕਰੀਬਨ ਮਹੀਨਾ ਹੀ ਪਿਆ। ਤੇ ਆਪਣੇ ਇਧਰ ਕਿਸਾਨ ਨੇ ਜਗਸੀਰ ਸਿੰਘ ਜੀ, ਇਹਨਾਂ ਨਾਲ ਆਪਾਂ ਕਰਦੇ ਹਾਂ ਗੱਲ, ਇਹਨਾਂ ਤੋਂ ਲੈਂਦੇ ਹਾਂ ਸਲਾਹ। ਇਹ ਵੀ ਬਹੁਤ ਪੁਰਾਣੇ ਵਧੀਆ ਸੁਲਝੇ ਹੋਏ ਕਿਸਾਨ ਨੇ, ਆਪਣੇ ਖੇਤ ਦੇ ਗਵਾਂਢੀ ਨੇ। ਸਤਿ ਸ਼੍ਰੀ ਅਕਾਲ ਜੀ ਜਗਸੀਰ ਸਿੰਘ।
ਸਤਿ ਸ਼੍ਰੀ ਅਕਾਲ, ਹੋ ਠੀਕ ਹੋ ਜੀ?
ਹਾਂ ਜੀ ਹਾਂ। ਇਹ ਹੁਣ ਕਿਵੇਂ ਕਰੀਏ ਜੀ ਪਾਣੀ ਦਾ?
ਵਿੱਚ ਮੈਂ ਪੈਰ ਦੇਖਿਆ ਵੀ ਗੁੜ ਦਾ ਜੇ ਪੈਰ ਦਬਦਾ ਪੈਰ, ਯਾਨੀ ਕਿ ਜੇ ਹੁਣ ਜੇ ਆਪਾਂ ਨੂੰ ਦਸ ਦਿਨਾਂ ਤਾਂ ਵੱਢਣੀ ਪਊ ਜੀਰੀ, ਫਿਰ ਮਸ਼ੀਨ ਨਹੀਂ ਵੜਨੀ ਉਹਦੇ ਵਿੱਚ,
ਗੁੜ ਦਾ ਫਿਰ ਮਸ਼ੀਨ ਨਹੀਂ ਵੜਨੀ। ਇਹ ਦਿੱਕਤਾਂ ਆਪਾਂ ਨੂੰ ਆਉਣਗੀਆਂ, ਆਪਾਂ ਨੂੰ ਪਿਛਲੇ ਸਾਲ ਵੀ ਦਿੱਕਤ ਆਈ।
ਹੋਰ।
ਫਿਰ ਜਦੋਂ ਆਪਾਂ ਜੀਰੀ ਵੱਢਦੇ ਹਾਂ ਫਿਰ ਟਰੈਕਟਰ ਵਿੱਚ ਖੁੱਭ ਜਾਂਦੇ ਆ, ਜਿੱਥੇ ਲੀਹਾਂ ਪੈ ਜਾਂਦੀਆਂ ਨੇ ਉੱਥੇ ਫਿਰ ਕਣਕ ਨਹੀਂ ਹੁੰਦੀ, ਕਣਕ ਵਧੀਆ ਨਹੀਂ ਹੁੰਦੀ।
ਹਾਂ, ਪਰੇਸ਼ਾਨੀ ਆਊ ਕਾਫੀ ਫਿਰ ਆਪਾਂ ਨੂੰ ਜੇ ਹੁਣ ਪਾਣੀ ਲੱਗ ਗਿਆ, ਕਿਉਂਕਿ ਹੁਣ ਫਿਰ ਪੰਦਰਾਂ ਵੀਹ ਦਿਨ ਤਾਂ ਮਸ਼ੀਨ ਨਹੀਂ ਵੜਨੀ ਫਿਰ।
ਮੰਨ ਕੇ ਚੱਲੋ ਵੀ ਆਪਣੇ ਡਾਕਰ ਵਾਹਣ ਨੇ ਪੂਰੇ, ਡਾਕਰ ਆਪਣੇ ਵਾਹਣ ਛੇਤੀ ਬੱਤ ਨਹੀਂ ਆਉਂਦੇ।
ਹੂੰ
ਇਹਨਾਂ ਨੂੰ ਘੱਟੋ ਘੱਟ ਜੇ ਅੱਜ ਪਾਣੀ ਬੰਦ ਕਰਾਂਗੇ ਤਾਂ ਸੱਤ ਤੋਂ ਅੱਠ ਦਿਨ ਲੱਗ ਜਾਂਦੇ ਨੇ ਬੱਤ ਆਉਣ ਨੂੰ,
ਕਿਉਂਕਿ ਪਾਣੀ ਮੀਂਹ ਰਸ਼ਮਾ ਪਿਆ ਵਾ ਜੀ, ਥੱਲੇ ਸਾਈ ਗੱਲ ਪੂਰੀ ਬਣੀ ਵੀ ਆ। ਜੇ ਆਪਾਂ ਪਾਣੀ ਲਾਤਾ ਉਹ ਛੇਤੀ ਸੁੱਕਣਾ ਵੀ ਨਹੀਂ, ਜਾਂ ਤਾਂ ਕੱਢ ਕੁੱਢ ਕੇ ਗਾਹਾਂ ਗਾਹਾਂ ਨਿਕਲਦਾ, ਉਦੋਂ ਹੀ ਖਾਲੀ ਕਰਨਾ ਪੈਣਾ ਆਪਾਂ ਨੂੰ ਪਾਣੀ।
ਹਾਂ ਚਲੋ ਆਪਾਂ ਦੇਖਦੇ ਹਾਂ, ਇਹਦਾ ਡਿਸੀਜਨ ਹੁਣ ਲਵਾਂਗੇ ਅਸੀਂ ਮਿਲ ਜੁਲ ਕੇ, ਕਿਉਂਕਿ ਅਸੀਂ ਮੋਟਰਾਂ ਅੱਜ ਚਲਾਤੀਆਂ ਸੀ, ਪਹਿਲਾਂ ਡਿਸੀਜਨ ਲੈ ਲਿਆ ਸੀ, ਪਰ ਜਦੋਂ ਹੁਣ ਖੇਤਾਂ 'ਚ ਆ ਕੇ ਅਸੀਂ ਦੇਖਿਆ ਤਾਂ ਸਾਨੂੰ ਇੱਥੇ ਕਾਫੀ ਗਿੱਲ ਲੱਗੀ। ਤੇ ਇਹਦਾ ਡਿਸੀਜਨ ਹੁਣ ਆਪਾਂ ਜਿਹੜੇ ਤਾਂ ਖੇਤ ਜ਼ਿਆਦਾ ਪਾਣੀ ਖਾਂਦੇ ਨੇ ਜਗਸੀਰ ਸਿੰਘ ਜੀ, ਉਹਨਾਂ ਨੂੰ ਤਾਂ ਆਪਾਂ ਲਾ ਦਿੰਦੇ ਹਾਂ।
ਹੂੰ ਉਹ ਤਾਂ ਚੱਲ ਖਾ ਜਾਣਗੇ। ਤੇ ਹੂੰ
ਜਿਵੇਂ ਹੁਣ ਆਹ ਖੱਤਾ ਆਪਣਾ, ਇਹ ਬਹੁਤ ਪਾਣੀ ਖਾਂਦਾ, ਇਹਨੂੰ ਆਪਾਂ ਲਾ ਦਿੰਦੇ ਹਾਂ ਇੱਕ ਪਾਣੀ ਪਤਲਾ ਜਿਹਾ,
ਇਹ ਜਿਹੜਾ ਦੂਏ ਦਿਨ ਪਾਣੀ ਨਹੀਂ ਹੁੰਦਾ, ਦੂਏ ਤੀਏ ਦਿਨ ਇਹ ਤੇ ਖਤਮ ਕਰ ਦਿੰਦਾ ਇਹ।
ਇਹ ਖਤਮ ਕਰ ਦਿੰਦਾ। ਜਿਹੜੇ ਖੇਤਾਂ 'ਚ ਆਪਣੇ 'ਚ ਪਾਣੀ ਇੱਕ ਦੋ ਦਿਨ ਰੁਕਦਾ ਉੱਥੇ ਆਪਾਂ ਨਾ ਲਾਈਏ।
ਹੂੰ ਹੁਣ ਮੈਂ ਆ ਵਿੱਚ ਦੀ ਲੰਘ ਕੇ ਆਇਆ, ਦੇਖੋ ਜੀ ਇਹਦੇ ਵਿੱਚ ਗਾਰੇ ਵਾਂਗੂ ਪਈ ਆ ਧਰਤੀ, ਇਹ ਮਹੀਨਾ ਗਿੱਲ ਤਾਂ ਜਾ ਨਹੀਂ ਸਕਦੀ ਕਿਸੇ ਲੋਟ।
ਹਾਂ ਗਾਰੇ ਵਾਂਗੂ ਤੁਸੀਂ ਪੰਪ ਲ- ਹਾਂ ਮਹੀਨਾ ਤਾਂ ਵੈਸੇ ਵੀ ਆਪਣੇ ਖੇਤਾਂ 'ਚ ਗਿੱਲ ਰਹਿ ਜਾਂਦੀ ਆ।
ਹੂੰ ਹੂੰ
ਅੱਛਾ ਜੇ ਜ਼ਿਆਦਾ ਗਿੱਲ ਰਹਿ ਗਈ ਉਹਦੇ 'ਚ ਹੋਰ ਆਪਾਂ ਨੂੰ ਪ੍ਰੋਬਲਮਾਂ ਨੇ, ਗੁੱਲੀ ਡੰਡਾ ਬਹੁਤ ਛੇਤੀ ਉੱਪਰ ਦੀ ਕਣਕ ਦੇ ਪੈ ਜਾਂਦਾ, ਇਹ ਵੀ ਸਮੱਸਿਆ।
ਬਾਕੀ ਹਾਂ, ਬਾਕੀ ਊਂ ਵੀ ਟਰੈਕਟਰ ਲੋਡ ਲੈਣਗੇ, ਗਿੱਲੇ 'ਚ ਬੀਜਾਂਗੇ ਜਦੋਂ ਆਪਾਂ, ਡੀਜ਼ਲ ਵੀ ਖਪਤ ਵੱਧ ਹੋਊਗੀ।
ਹਾਂ ਉਹ ਵੀ ਆਪਣਾ ਇੱਕ ਤਰ੍ਹਾਂ ਦਾ ਨੁਕਸਾਨ ਹੋਊ।
ਹੂੰ
ਪਰਾਲੀ ਦਾ ਅੱਜ ਮੁੱਦਾ ਤੁਸੀਂ ਸੁਣਿਆ ਵੀ ਕਿਵੇਂ ਆਪਾਂ ਨੂੰ ਮਾੜਾ ਮੋਟਾ ਕੋਈ ਛੋਟ ਦੇਣਗੇ ਜਾਂ ਆਪਾਂ ਨੂੰ ਵਿੱਚ ਹੀ ਦੱਬਣੀ ਪੈਣੀ ਆ?
ਪਰਾਲੀ ਤਾਂ ਅਜੇ ਦੀ ਕਹਿੰਦੇ ਸਖਤਾਈ ਵਾਲੀ ਕਰਤੀ ਇੱਕ ਹੀ,
ਫਿਰ ਇਹਦੇ ਨਾਲ ਵੀ ਹਜੇ ਆਪਾਂ ਨਿਬੜਨਾ, ਇਹਦੀ ਵੀ ਬਿਉਂਤ ਬਣਾਉਣੀ ਆ।
ਹੂੰ।
ਜਗਸੀਰ ਸਿੰਘ ਜੀ ਦਾ ਖੇਤ ਆ, ਇਹ ਆਪਣਾ ਖੇਤ ਆ, ਤੇ ਅਸੀਂ ਇਕੱਠੇ ਹੀ ਰਲ ਮਿਲ ਕੇ ਬੀਜ ਲੈਂਦੇ ਹੁੰਦੇ ਆ ਕਣਕ, ਇੱਕ ਦੂਜੇ ਦਾ ਸਾਥ ਦੇ ਕੇ ਸਹਾਰੇ ਨਾਲ ਸੌਖਾ ਹੋ ਜਾਂਦਾ, ਦੋ ਤਿੰਨ ਟਰੈਕਟਰ ਇਕੱਠੇ ਹੋ ਜਾਂਦੇ ਨੇ। ਤੇ ਆਪਾਂ ਹੁਣ ਇਹਦੀ ਬਿਉਂਤ ਇਹ ਵੀ ਆਪਾਂ ਨੂੰ ਬਣਾਉਣੀ ਪੈਣੀ ਆ।
ਹਾਂ, ਇਹ ਬਿਉਂਤ ਤਾਂ ਆਪਾਂ ਨੂੰ ਫਿਰ ਜਾਂ ਤਾਂ ਹੁਣ ਅੱਗ ਤਾਂ ਨਹੀਂ ਹਿੱਲ ਤਾਂ ਅੱਗ ਹੀ ਆ, ਊਂ ਹੱਲ ਤਾਂ ਹੈ ਨਹੀਂ ਹੋਰ ਕੋਈ।
ਸੁਪਰੀਮ ਕੋਰਟ ਨੇ ਇੰਨੀ ਸਖਤਾਈ ਕਰਤੀ, ਉਹ ਕਹਿੰਦੇ ਅੱਗ ਲਾਉਣ ਨਹੀਂ ਦੇਣੀ ਕਿਸਾਨਾਂ ਤੇ, ਪਰਚੇ ਦਰਜ ਕਰਕੇ ਉਹਨਾਂ ਨੂੰ ਅੰਦਰ ਕਰੋ। ਤੇ ਹੁਣ ਦੇਖਦੇ ਆਂ ਵੀ ਇਹਦੇ ਨਾਲ ਆਪਾਂ ਕਿਵੇਂ ਨਿਪਟਾਂਗੇ ਹਨਾ। ਤੇ ਪਾਣੀ ਦਾ ਫਿਰ ਆਪਾਂ ਇਦਾਂ ਹੀ ਕਰਦੇ ਆਂ, ਜਿਹੜੇ ਆਪਣੇ ਖੇਤ ਨੇ ਜ਼ਿਆਦਾ ਪਾਣੀ ਖਾਂਦੇ ਨੇ ਉਹਨਾਂ ਨੂੰ ਆਪਾਂ ਲਾ ਦਿੰਦੇ ਆਂ, ਦੂਜਿਆਂ ਨੂੰ ਛੱਡ ਲੈਂਦੇ ਆਂ।
ਹਾਂ ਹਾਂ, ਦੂਜਿਆਂ ਨੂੰ ਤਾਂ ਫਿਰ ਲੋੜ ਨਹੀਂ। ਹਾਂ, ਤਾਂ ਪਾਣੀ ਫਿਰ ਹਫ਼ਤੇ ਨੂੰ ਤਾਂ ਜੀਰੀ ਨੇ ਵਢਾਈ ਨੇ ਹੁਣ।
ਠੀਕ।
ਕਿ ਆਹ ਮੀਂਹ ਦਾ ਆਪਾਂ ਨੂੰ ਫਾਇਦਾ ਸਪਰੇਅ ਦਾ ਜ਼ਰੂਰ ਹੋਇਆ, ਜੇ ਤੇਲਾ ਆ ਗਿਆ ਤੇ ਉਹ ਖਤਮ ਹੋ ਗਿਆ ਇਹਦੇ ਨਾਲ।
ਹਾਂ, ਇਹ ਗੱਲ ਤੁਹਾਡੀ ਮੰਨਣ ਵਾਲੀ ਆ।
ਹੂੰ।
ਜਿਹੜਾ ਤੇਲਾ ਆ ਗਿਆ ਸੀ ਉਹ ਹੁਣ ਠੰਡ ਦੇ ਮੌਸਮ ਕਾਰਨ ਬਿਲਕੁਲ ਹੀ ਖਤਮ ਹੋ ਗਿਆ, ਨਾ ਬਾਲਮਾਂ ਤੇ ਨਾ ਜੀਰੀ ਤੇ ਆ।
ਹਾਂ, ਖਤਮ ਹੀ ਹੋ ਗਿਆ, ਹੁਣ ਤਾਂ ਦਿਖੇ ਨਹੀਂ। ਹਾਂ ਜੀ।
ਅੱਛਾ, ਇੱਕ ਇਹਦੇ ਨਾਲ ਹੋਰ ਵੀ ਫਾਇਦਾ ਹੋ ਗਿਆ, ਜਿਵੇਂ ਮੰਨ ਲਓ ਆਪਣੀ ਡੋਡੀ ਸੀ, ਜਦੋਂ ਹੁਣ ਮਸ਼ੀਨਾਂ ਵਾਲੇ ਜਿਹੜੇ ਵੱਢਦੇ ਨੇ ਡਰਾਈਵਰ ਭਰਾ, ਉਹਨਾਂ ਦਾ ਬਹੁਤ ਫਾਇਦਾ ਹੋ ਗਿਆ, ਕਿਉਂਕਿ ਇਹ ਚੋਂ ਡੋਡੀ ਹੁਣ ਉਨੀ ਉੱਡਣੀ ਨਹੀਂ, ਕਿਉਂਕਿ ਮੀਂਹ ਨਾਲ ਝੜ ਗਈ।
ਹੂੰ ਹੂੰ। ਹਾਂ, ਗਰਦਾ ਜਿਹਾ ਨਹੀਂ ਉੜਦਾ।
ਔਰ ਮੰਡੀ ਮੰਡੀ 'ਚ ਵੀ ਫਾਇਦਾ ਹੋ ਗਿਆ, ਜਿਹੜੇ ਆਪਣੇ ਪਰਦੇਸੀ ਆਉਂਦੇ ਨੇ ਤਾਂ ਉਹਨਾਂ ਨੂੰ ਉੱਥੇ ਜਾ ਕੇ ਵੀ ਦਿੱਕਤ ਨਹੀਂ ਆਉਣੀ। ਪਰ ਇੱਕ ਬੀਜ ਦੀ ਗੱਲ ਕਰ ਲਈ ਆਪਾਂ, ਬੀਜ ਦੀ ਗੱਲ ਬਹੁਤ ਜ਼ਰੂਰੀ ਆ ਵੀ ਹੁਣ ਆਪਣੇ ਡੋਡੀ ਪੈ ਗਈ ਖੇਤਾਂ 'ਚ, ਇਹ ਬੀਜ ਤੇ ਜੇ ਆਪਾਂ ਇਹ ਵਧੀਆ ਬੀਜ ਨਾ ਝਾੜ ਕੇ ਰੱਖਿਆ ਤਾਂ ਆਪਾਂ ਨੂੰ ਉਹਦੇ ਵਿੱਚ ਦਿੱਕਤ ਆਊ, ਅਗਲੇ ਵਾਰੀ ਵੀ ਡੋਡੀ ਇੰਨੀ ਪੈ ਜੂ।
ਅੱਛਾ ਜੀ। ਹੂੰ ਹੂੰ। ਹਾਂ, ਇਹ ਤਾਂ ਜੀ ਆਪਾਂ ਉਹ ਜਗ੍ਹਾ ਜੀ ਦੇਖ ਲਓ ਵੀ ਜਿੱਥੇ ਡ- ਘੱਟ ਡੋਡੀ ਆ, ਇੱਕ ਦੋ ਛੱਟਾਂ ਮਾਰ ਕੇ ਆਪਾਂ ਵੀ ਕੱਢ ਲਈਏ।
ਕੱਢ ਲਈਏ। ਹਾਂ, ਤਾਂ ਆਪਾਂ ਤਾਂ ਆਪਾਂ ਕਿਸਾਨ ਵੀਰਾਂ ਨੂੰ ਇਹੀ ਕਹਿੰਦੇ ਆ ਵੀ ਦੇਖੋ ਹੁਣ ਸਮਾਂ ਪੰਜ ਸੱਤ ਦਿਨਾਂ ਦੇ ਵਿੱਚ ਜੀਰੀ ਆਪਣੀ ਵੱਢਣ ਵਾਲੀ ਆ, ਤੇ ਇੱਕ ਤਾਂ ਸਭ ਤੋਂ ਪਹਿਲੀ ਬੇਨਤੀ ਆ ਵੀ ਜੀਰੀ ਜਮਾਂ ਸੁੱਕੀ ਵੱਢੋ, ਜਿਹੜੀ ਅਠਾਰਾਂ ਮੋਚਰ, ਸਤਾਰਾਂ ਮੋਚਰ, ਅਠਾਰਾਂ ਮੋਚਰ ਜਿੰਨੀ ਗੌਰਮੈਂਟ ਦੀ ਪਾਲਿਸੀ ਆ, ਆਪਾਂ ਮੰਡੀਆਂ 'ਚ ਪਰੇਸ਼ਾਨ ਨਾ ਹੋਈਏ।
ਬਾਹਲੀਆਂ ਬਾਹਲੀਆਂ ਛੱਟਾਂ ਨਾ ਮਾਰੋ ਵੀ ਤੇ। ਹਾਂ ਜੀ, ਗੱਲ ਹੈ ਬਿਹਤਰ ਤਾਂ ਸਾਰਿਆਂ ਨੂੰ ਇਹੀ ਆ ਵੀ ਆਪਾਂ ਸੁੱਕੀ ਜੀਰੀ ਲਿਜਾਈਏ ਤਾਂ ਕਿ ਆਪਾਂ ਮੂਹਰੇ ਪਰੇਸ਼ਾਨੀ ਨਾ ਆਵੇ।
ਬਿਲਕੁਲ। ਔਰ ਦੂਜੀ ਗੱਲ ਇਹ ਆ ਵੀ ਬੀਜ ਨੂੰ ਝਾੜ ਕੇ ਰੱਖਣ ਦਾ ਸਭ ਤੋਂ ਸਹੀ ਸਮਾਂ, ਜਿੱਥੇ ਤੁਹਾਡੇ ਖੇਤ ਨੂੰ ਕੋਈ ਬਿਮਾਰੀ ਨਹੀਂ, ਵਧੀਆ ਵਧੀਆ ਬੂਝੇ ਨੇ, ਉਹਨਾਂ ਨੂੰ ਤੁਸੀਂ ਝਾੜ ਕੇ ਜਿਹੜੇ ਇੱਕ ਦੋ ਸੱਟਾਂ ਨਾਲ ਨਿਕਲਣ ਉਸ ਉਹਨੂੰ ਸੁਕਾ ਲਓ ਪਹਿਲਾਂ, ਫਿਰ ਇੱਕ ਦੋ ਸੱਟਾਂ ਮਾਰ ਕੇ ਉਹਨੂੰ ਝਾੜ ਕੇ ਉਹਨੂੰ ਸੰਭਾਲ ਕੇ ਰੱਖੋ। ਕਿਉਂਕਿ ਦੇਖੋ ਬੀਜ ਆਪਾਂ ਨੂੰ ਘਰ ਦੇ ਹੀ ਬੈਸਟ ਹੁੰਦੇ ਨੇ। ਕਈ ਵਾਰੀ ਆਪਾਂ ਥੈਲੀਆਂ ਦੇ ਬੀਜ ਲੈਂਦੇ ਹਾਂ, ਉਹ ਲੈਂਦੇ ਕੁਛ ਹੋਰ ਆ, ਨਿਕਲ ਕੁਛ ਹੋਰ ਜਾਂਦਾ। ਇਹ ਇੱਕ ਦੋ ਗੱਲਾਂ ਇੱਕ ਹੀ ਵੀ ਸਾਹਮਣੇ ਆਈਆਂ ਨੇ, ਆਪਣੇ ਵੀਰ ਭਰਾਵਾਂ ਨਾਲ ਹੋ ਗਿਆ ਇਹ ਚੀਜ਼। ਤਾਂ ਬੀਜ ਕੋਸ਼ਿਸ਼ ਕਰਿਆ ਕਰੋ ਵੀ ਘਰ ਦੇ ਬੀਜ ਹੀ ਨੂੰ ਹੀ ਆਪਾਂ ਸੰਭਾਲ ਕੇ ਰੱਖੀਏ। ਬੀਜ ਆਪ ਜਦੋਂ ਆਪਣੇ ਕੋਲੇ ਆਪਦੇ ਬੀਜ ਨੇ, ਫਿਰ ਆਪਾਂ ਨੂੰ ਕਿਸੇ ਤੇ ਡਿਪੈਂਡ ਨਹੀਂ ਹੋਣਾ ਪੈਂਦਾ। ਕਿਉਂ ਜਗਸੀਰ ਸਿੰਘ ਜੀ?
ਹਾਂ ਜੀ, ਇਹ ਬਿਲਕੁਲ ਠੀਕ ਆ ਸ਼ਮਸ਼ੇਰ ਸਿੰਘ ਤੁਹਾਡੀ ਗੱਲ, ਜਾਣੀ ਵੀ ਤਾਂ ਆਪਾਂ ਆਪ ਦਾ ਘਰ ਦਾ ਹੀ ਆਪਾਂ ਨੂੰ ਯਕੀਨ ਵੀ ਹੁੰਦਾ ਵੀ ਇਹ ਵੀ ਠੀਕ ਆ।
ਹਾਂ ਬਿਲਕੁਲ। ਤੇ ਬਾਕੀ ਹੁਣ ਸਾਰੇ ਵੀਰਾਂ ਦਾ ਧੰਨਵਾਦ। ਹੁਣ ਆਪਾਂ ਚੱਲਦੇ ਹਾਂ, ਜਗਸੀਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ।
ਹੁਣ ਆਪਾਂ ਚੱਲਦੇ ਹਾਂ ਫਾਰਮ ਤੇ, ਫਾਰਮ ਦੀ ਜਾ ਕੇ ਅੱਜ ਦੀ ਅਪਡੇਟ ਆਪਾਂ ਲੈਂਦੇ ਹਾਂ। ਆਪਾਂ ਹੁਣ ਫਾਰਮ ਤੇ ਆ ਗਏ। ਵੀਡੀਓ ਆ ਉਹ ਲੰਬੀ ਨਾ ਹੋਵੇ, ਉਹਦੇ ਕਰਕੇ ਕੁਝ ਜ਼ਰੂਰੀ ਗੱਲਾਂ ਵੀ ਰਹਿ ਜਾਂਦੀਆਂ ਨੇ, ਵੀ ਲੋਕ ਆਪਣੇ ਜਿਹੜੇ ਦੇਖਣ ਵਾਲੇ ਵੀਰ ਭਾਈ ਨੇ ਉਹ ਪਰੇਸ਼ਾਨ ਨਾ ਹੋਣ ਜ਼ਿਆਦਾ ਲੰਬੀ ਵੀਡੀਓ ਤੋਂ। ਦੇਖੋ, ਇੱਕ ਆ ਕਲੀਨ ਟੈਬ ਆ, ਇਹ ਆਈ ਵੀ ਦੀ ਕਲੋਰ ਆਉਂਦੀ ਹੈ, ਇਹਨੂੰ ਕਲੋਰ ਦੇ ਨਾਮ ਨਾਲ ਆਈ ਵੀ ਕੰਪਨੀ ਦਿੰਦੀ ਆ। ਇਹ ਵੀ ਦੂਜੇ ਦਿਨ ਤੋਂ ਸਟਾਰਟ ਕਰਨੀ ਬਹੁਤ ਜ਼ਰੂਰੀ ਆ। ਦੇਖੋ, ਜਿਵੇਂ ਆਪਣੀਆਂ ਫਸਲਾਂ ਨੂੰ ਪਾਣੀ ਵਧੀਆ ਚਾਹੀਦਾ, ਵਧੀਆ ਘਟੀਆ ਪਾਣੀ ਨਾਲ ਫਰਕ ਪੈਂਦਾ, ਡੂੰਘੇ ਬੋਰਾਂ ਦੇ ਪਾਣੀ ਜ਼ਿਆਦਾ ਕਾਮਯਾਬ ਨੇ, ਤਾਂ ਉਸ ਤਰ੍ਹਾਂ ਬੱਚਿਆਂ ਨੂੰ, ਚਿਕਸ ਨੂੰ ਵੀ ਪਾਣੀ ਨਾਲ ਬਹੁਤ ਫਰਕ ਪੈਂਦਾ, ਆਪਾਂ ਨੂੰ ਮਨੁੱਖੀ ਨੂੰ ਮਨੁੱਖ ਨੂੰ ਵੀ ਪੈਂਦਾ। ਤਾਂ ਇਹ ਕਲੀਨ ਟੈਬ ਬਹੁਤ ਜ਼ਰੂਰੀ ਆ। ਇਹ ਇੱਕ ਹਜ਼ਾਰ ਲੀਟਰ ਪਾਣੀ ਦੇ ਵਿੱਚ ਦੋ ਕਲੀਨ ਟੈਬ ਬਹੁਤ ਜ਼ਰੂਰੀ ਨੇ, ਜਿਹੜੀਆਂ ਦੂਜੇ ਦਿਨ ਤੋਂ ਸਟਾਰਟ ਹੋ ਜਾਂਦੀਆਂ ਨੇ ਤੇ ਹਜੇ ਤੱਕ ਇਹ ਐਂਡ ਤੱਕ ਚੱਲਣਗੀਆਂ, ਕਿਉਂਕਿ ਪਾਣੀ ਸਾਫ਼ ਸੁਥਰੇ ਨਾਲ ਬੱਚਿਆਂ ਨੂੰ ਕੋਈ ਪ੍ਰੋਬਲਮਾਂ ਨਹੀਂ ਆਉਂਦੀਆਂ। ਇਸ ਲਾਟ 'ਚ ਆਪਾਂ ਨੂੰ ਕਾਫੀ ਪ੍ਰੋਬਲਮ ਆਈਆਂ, ਜਿਵੇਂ ਮੈਂ ਤੁਹਾਨੂੰ ਦੱਸ ਦੱਸਿਆ ਸੀ ਵੀ ਕਿਉਂਕਿ ਹਰ ਇੱਕ ਮੌਸਮ ਤੇ ਅਲੱਗ-ਅਲੱਗ ਦਿੱਕਤਾਂ ਨੇ। ਹੁਣ ਆਪਾਂ ਨੂੰ ਨੀਰੀ ਇਸ ਟਾਈਮ ਹੀ ਪਾਉਣੀ ਪਈ ਆ, ਹੋ ਸਕਦਾ ਵੀ ਫਿਰ ਜ਼ਰੂਰਤ ਨਾ ਪਵੇ। ਤੇ ਇਸੇ ਤਰ੍ਹਾਂ ਹੀ ਮਤਲਬ ਇਹ ਚੀਜ਼ਾਂ ਤੁਸੀਂ ਨੋਟ ਕਰਕੇ ਧਿਆਨ ਕਰਕੇ ਰੱਖੋ, ਜਿਹੜੇ ਵੀਰ ਨਵਾਂ ਵੀ ਫਾਰਮ ਸ਼ੁਰੂ ਕਰਨਾ ਚਾਹੁੰਦੇ ਨੇ ਜਾਂ ਪੁਰਾਣੇ ਪੋਲਟਰੀ ਫਾਰਮ ਵੀਰ ਨੇ। ਤੇ ਆ ਜਾਓ, ਹੁਣ ਅੱਜ ਆਪਣੇ ਫਾਰਮ ਦਾ ਹੈਗਾ ਬਾਈਵਾਂ ਦਿਨ, ਆਪਾਂ ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਦੇਖੋ, ਬਾਈਵੇਂ ਦਿਨ ਦੇ ਵਿੱਚ ਇੱਕ ਤਾਂ ਅੱਜ ਆਪਾਂ ਨੀਲਾ ਥੋਥਾ ਸਟਾਰਟ ਕਰਾਂਗੇ। ਜਿਹੜੀ ਨੀਲੇ ਥੋਥੇ ਦੀ ਡੋਜ਼ ਆ, ਉਹ ਤੁਹਾਡੇ ਪਾਣੀ ਦੇ ਹਿਸਾਬ ਨਾਲ ਆ। ਦੇਖੋ, ਜਦੋਂ ਛੋਟਾ ਚਿਕਸ ਹੁੰਦਾ, ਅੱਠ ਨੌ ਦਸ ਦਿਨਾਂ ਤੇ ਇਹਦਾ ਕੋਰਸ ਲਾਜ਼ਮੀ ਕਰਾਓ, ਜਾਂ ਨੌ ਦਸ ਗਿਆਰਾਂ ਦਿਨਾਂ ਤੇ ਕਰਾ ਦਿਓ, ਤਾਂ ਕੋਈ ਪ੍ਰੋਬਲਮ ਛੇਤੀ ਆਉਂਦੀ ਨਹੀਂ। ਬਾਕੀ ਜੇ ਤੁਹਾਡਾ ਚਿਕਸ ਵੱਡਾ ਹੋ ਗਿਆ, ਜਿਵੇਂ ਹੁਣ ਆਪਣਾ ਬਾਈ ਦਿਨਾਂ ਦਾ, ਵੈਸੇ ਆਪਾਂ ਵੀਹ ਇੱਕੀ ਬਾਈ ਦਿਨ ਤੇ ਕਰਾਉਣੇ ਹੁੰਦੇ ਆ, ਕਿਉਂਕਿ ਕਿਡਨੀ ਦੀ ਪ੍ਰੋਬਲਮ ਹੋਣ ਕਰਕੇ ਇਹ ਥੋੜ੍ਹੀ ਜਿਹੀ ਲੇਟ ਹੋ ਗਈ। ਚਲੋ ਲੇਟ ਤਾਂ ਹਜੇ ਵੀ ਇਹਨੇ ਬੈਨੀਫਿਟ ਆਪਾਂ ਨੂੰ ਉਨੇ ਹੀ ਦੇਣੇ ਨੇ। ਹੁਣ ਆਪਾਂ ਹਜ਼ਾਰ ਲੀਟਰ ਦੀ ਟੈਂਕੀ ਦੇ ਵਿੱਚ ਆਪਣਾ ਲਗਭਗ ਨੌ ਸੌ ਲੀਟਰ ਪਾਣੀ ਪੈਂਦਾ ਹੁੰਦਾ, ਕਿਉਂਕਿ ਉਹਨੂੰ ਪਾਣੀ ਨੂੰ ਕੰਟਰੋਲ ਕਰਨ ਵਾਲਾ ਬਾਲ ਵੀ ਲੱਗਿਆ ਹੁੰਦਾ। ਤਾਂ ਨੌ ਸੌ ਲੀਟਰ ਪਾਣੀ ਦੇ ਵਿੱਚ ਆਪਾਂ ਸੌ ਗ੍ਰਾਮ ਨੀਲਾ ਥੋਥਾ ਪਾਉਣਾ। ਨੀਲਾ ਥੋਥਾ ਜਿਹੜਾ ਪਾਉਣਾ, ਉਹ ਅੱਧੇ ਘੰਟੇ ਦੇ ਪਾਣੀ 'ਚ ਉਬਾਲ ਕੇ ਉਹ ਪਾਣੀ ਨੂੰ ਪੁਣ ਕੇ ਪਾਣੀ ਪਾਉਣਾ। ਨੀਲੇ ਥੋਥੇ ਦਾ ਨਹੀਂ ਕੋਈ ਅੰਸ਼ ਜਾਣਾ ਚਾਹੀਦਾ ਵਿੱਚ, ਜਿਹੜਾ ਉਹ ਹੁੰਦਾ ਉਹ ਚੀਜ਼ ਉਹਦੀ ਕੋਈ ਡਲੀ ਨਾ ਜਾਵੇ। ਤਾਂ ਉਹਦਾ ਕੱਲਾ ਪਾਣੀ ਪਾਣੀ ਆਪਾਂ ਉਹਨੂੰ ਠੰਡਾ ਕਰਕੇ ਉਸ ਤੋਂ ਬਾਅਦ ਟੈਂਕੀ 'ਚ ਪਾ ਦਿਓ, ਨਾਲ ਤਿੰਨ ਬੋਤਲਾਂ ਸਿਰਕੇ ਦੀਆਂ ਪਾ ਦਿਓ। ਇਹ ਨੀਲੇ ਥੋਥੇ ਦੀ ਡੋਜ਼ ਪਾਉਣ ਦਾ ਤਰੀਕਾ। ਆਪਾਂ ਚਿਕਸ ਦੀ ਗੱਲ ਕਰੀਏ ਤਾਂ ਫੀਡ ਵੀ ਹੁਣ ਇਹ ਠੀਕ ਖਾਂਦਾ, ਮੋਰਟੈਲਿਟੀ ਵੀ ਆਪਣੀ ਕੰਟਰੋਲ 'ਚ ਆ। ਦੇਖੋ, ਹਰ ਚੀਜ਼ ਦਾ ਆਪਾਂ ਡੇਲੀ ਧਿਆਨ ਰੱਖਦੇ ਹਾਂ। ਆਪਣੇ ਨਹੀਂ ਆਈ ਆਪਣੇ ਠੀਕ ਆ, ਪਰ ਨੀਲੇ ਥੋਥੇ ਨਾਲ ਸੀ ਆਰ ਡੀ ਉਲਝਦੀ ਹੋਈ ਨਹੀਂ। ਜੇ ਤੁਸੀਂ ਨੀਲਾ ਥੋਥਾ ਪਾਓਗੇ ਕੋਈ ਪ੍ਰੋਬਲਮ ਫਾਰਮ ਤੇ ਆਉਣੀ ਨਹੀਂ। ਵੀਡੀਓ ਨੂੰ ਲਾਈਕ ਸ਼ੇਅਰ ਕਰੋ ਤੇ ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।